ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਇਹਦੇ ਨੇੜੇ ਧਨੌਲਾ ਰਹਿ ਜਾਂਦਾ। ਧਨੌਲਾ ਮੰਡੀ ਬਿਲਕੁਲ ਨੇੜੇ ਆ। ਲੋਹੇ ਖੇੜੇ ਪਿੰਡ ਦੇ ਵਿੱਚੋਂ ਬਾਈ ਪ੍ਰਦੀਪ ਦੇ ਕੋਲੋਂ ਵੀਡੀਓ ਬਣਾ ਰਹੇ ਆ। ਗਾਵਾਂ ਜ਼ਿਆਦਾ ਦਿਖਾਈ ਦੀਆਂ, ਵੈਸੇ ਵਿਕਰੀ ਵਾਲੀਆਂ ਮੱਝਾਂ ਵੀ ਹੁੰਦੀਆਂ। ਇਹ ਮੱਝਾਂ ਕੁਛ ਖੜੀਆਂ ਦੱਸੋ ਵੀਡੀਓ ਦੇ ਵਿੱਚ, ਸਿਰਫ ਇੱਕ ਬੂਰੀ ਝੋਟੀ, ਉਹ ਵੀ ਹੋ ਸਕਦਾ ਉਹਦੀ ਸ਼ਾਰਟ ਵੀਡੀਓ ਤੁਹਾਨੂੰ ਦਿਖਾਈਏ। ਵੈਸੇ ਛੇ ਝੋਟੀਆਂ ਸਾਹਮਣੇ ਬੱਧੀਆਂ ਹੋਈਆਂ ਦਿਸਦੀਆਂ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਆ ਕੇ ਦੇਖ ਲਓ ਜੇ। ਮੇਨ ਆ ਵੀਡੀਓ ਰਹੂਗੀ ਗਾਵਾਂ ਦੀ। ਇੱਕ ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਹਮੇਸ਼ਾ ਹਰੇਕ ਵੀਡੀਓ 'ਚ ਬੇਨਤੀ ਕਰੀਦੀ ਹੈ ਵੀ ਆ ਕੇ ਦੇਖਣਾ, ਪਸ਼ੂ ਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਕਿਉਂਕਿ ਤੁਸੀਂ ਸਾਹ ਵਾਲੀ ਚੀਜ਼ ਖਰੀਦਣ ਲੱਗੇ ਹੋ। ਉਦੋਂ ਬਾਅਦ 'ਚ ਜਦੋਂ ਖਰੀਦ ਲੈਂਦੇ ਹੋ ਫਿਰ ਉਹ ਤੁਹਾਡਾ ਪਸ਼ੂ ਬਣ ਜਾਂਦਾ, ਉਹਦੇ ਚੋਂ ਨਫਾ ਨੁਕਸਾਨ ਤੁਹਾਡੀ ਕਿਸਮਤ ਹੈ। ਆਓ ਬਾਈ ਨੂੰ ਮਿਲਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਗਾਵਾਂ ਦਿਖਾ ਰਹੇ ਆ ਮੇਰੇ ਖਿਆਲ ਚ ਠੀਕ ਹੈ।
ਗਾਵਾਂ ਦਸ ਨੇ ਬਾਈ। ਤੇ ਅੱਠ ਕੁ ਝੋਟੀਆਂ ਨੇ।
ਠੀਕ ਹੈ।
ਤੇ ਵੈੜਾਂ ਬਾਕੀ ਰੂਟੀਨ ਚ ਆਪਾਂ ਜਿਵੇਂ ਵੀਡੀਓ ਬਣਾਉਣੇ ਆ ਆਈ ਜਾਂਦੇ ਨੇ, ਹੁਣ ਹੋਰ ਵੀ ਲਈਆਂ ਤਿੰਨ ਚਾਰ ਵੈੜਾਂ।
ਠੀਕ ਹੈ।
ਉਹ ਵੀ ਆ ਜਾਣਗੀਆਂ। ਤੇ ਮੇਨ ਗੱਲ ਬਾਈ ਇਹ ਆ, ਦੇਖ ਆਪਣੇ ਲੈ ਕੇ ਜਾਂਦੇ ਨੇ, ਕਿਉਂਕਿ ਹੁਣ ਅੱਗੇ ਤਾਂ ਬਾਹਰ ਮਾਲ ਵਾਲਾ ਜਾਂਦਾ ਸੀ, ਹੁਣ ਤਾਂ ਆਪਣੇ ਸੌ ਦੋ ਸੌ ਕਿਲੋਮੀਟਰ ਦੇ ਏਰੀਏ ਦੀ ਹੀ ਵੀਰ ਲੈ ਕੇ ਜਾਂਦੇ ਨੇ ਨਾ।
ਠੀਕ ਹੈ।
ਸਭ ਤੋਂ ਮੇਨ ਵੱਡੀ ਗੱਲ ਇਹ ਹੁੰਦੀ ਆ ਬਾਈ, ਦੇਖ ਆਪਾਂ ਵੀ ਅੱਗੋਂ ਪਰਚੇਜ ਕਰਕੇ ਲੈ ਕੇ ਆਉਣੇ ਆ, ਆਪਣੇ ਘਰੇ ਇੱਥੇ ਚਾਹੇ ਦਸ ਡੰਗ ਤਸੱਲੀ ਕਰ ਲਓ, ਜਦੋਂ ਗੇਟੋਂ ਬਾਹਰ ਨਿਕਲ ਗਈ ਸਾਡੀ ਕੋਈ ਗਾਰੰਟੀ ਨਹੀਂ।
ਸਹੀ ਹੈ।
ਕਿਉਂਕਿ ਬਾਈ ਆਪਾਂ ਵੀ ਵਿੱਚ ਵੀਰ ਕਈ ਵਾਰ ਹੁਣ ਆਪਣੇ ਇੱਥੋਂ ਵਹਿੜਾਂ ਤੋਂ ਦਿੱਤੀਆਂ ਚਵਾ ਕੇ, ਦੁੱਧ ਹੈਗਾ ਸੀਗਾ ਮੰਨ ਕੇ ਅਠਾਈ ਅਠਾਈ ਕਿਲੋ ਹਨਾ, ਤੇ ਬਾਈ ਕਹਿੰਦਾ ਯਾਰ ਪੱਚੀ ਪੱਚੀ ਕਿਲੋ ਤੇ ਆ ਗਈਆਂ।
ਹੂੰ,
ਕਾਰਨ ਕੀ ਹੁੰਦਾ ਬਾਈ ਵੀ ਜਿਹੜੇ ਆਪਣੇ ਇੱਥੇ ਨਾਲੇ ਆਪਾਂ ਚਵਾ ਕੇ ਦਿੱਤੀਆਂ ਨੇ ਦੋ ਤਿੰਨ ਟਾਈਮ, ਵੀ ਇੱਕ ਤਾਂ ਐ ਹੁੰਦਾ ਇੱਕ ਟਾਈਮ ਚਵਾਤੀ, ਵੀ ਕੋਈ ਵੀ ਪਸ਼ੂ ਲੈਣਾ ਬਾਈ ਆਪਦੀ ਜਮਾ ਤਸੱਲੀ ਕਰ ਲਓ, ਕਿਉਂਕਿ ਬਾਹਰੋਂ ਆਪਾਂ ਹੁਣ ਜਾਨਵਰ ਲੈ ਕੇ ਆਉਣੇ ਆ।
ਹੂੰ,
ਹਾਂ ਚਲੋ ਇੰਨਾ ਜ਼ਰੂਰ ਆ ਵੀ ਜੇ ਆਪਣੇ ਕੋਲੇ ਜਾਨਵਰ ਸੂਇਆ ਉਹਦੀ ਜੇਰ ਵਗੈਰਾ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ।
ਸਹੀ ਹੈ। ਪਹਿਲੇ ਨੰਬਰ ਤੇ ਵੈੜ
ਇਹਦੇ ਥੱਲੇ ਬਾਈ ਤੀਹ ਕਿਲੋ ਦੁੱਧ ਤਿਆਰ ਆ ਮੌਕੇ ਤੇ, ਮੇਲ ਨੂੰ ਜਨਮ ਦਿੱਤਾ ਹੋਇਆ। ਕੋਈ ਇਹ ਨਹੀਂ ਹੈਗਾ ਵੀ ਆਪਾਂ ਵੀਡੀਓ ਬਣਾਉਣ ਕਰਕੇ ਆਪਾਂ ਬਾਜ਼ਾਰ ਲਾ ਕੇ ਵੀਡੀਓ ਪਾਉਣੀ ਆ।
ਹਾਂ।
ਤੇ ਜਿਹੜਾ ਵੀਰ ਮਰਜ਼ੀ ਆ ਕੇ ਕੰਡਾ ਚੱਕ ਲਿਆਵੇ, ਅਠਾਈ ਕਿਲੋ ਜਮਾ ਕੰਡੇ ਵਾਲਾ ਤਿਆਰ ਆ, ਲੀਟਰ ਵਾਲਾ ਤੀਹ ਕਿਲੋ ਤਿਆਰ ਆ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਇਹਦਾ ਡੇਢ ਲੱਖ ਰੁਪਈਆ।
ਠੀਕ ਹੈ।
ਰੇਟ ਬਾਈ ਜਿੱਦਾਂ ਦਾ ਜਾਨਵਰ ਆ, ਆਪਣੇ ਕੋਲੇ ਅੱਜ ਸਾਰੇ ਤਰ੍ਹਾਂ ਦੀ ਭਾਅ ਹੈਗੇ ਨੇ।
ਠੀਕ ਹੈ।
ਅੱਗੇ ਬਾਈ ਇਹ ਦੋ ਦੰਦ ਵੱਛੀ ਆ, ਡੈਨਮਾਰਕ ਦੇ ਸੀਮਨ ਦੀ ਆ, ਦੰਦ ਆਪਾਂ ਚੈੱਕ ਕਰਵਾ ਦਿੰਨੇ ਆ।
ਹੂੰ, ਹੂੰ।
ਕਿਉਂਕਿ ਆਨਲਾਈਨ ਵੀਰ ਬਹੁਤ ਲੈਂਦੇ ਆ।
ਸਹੀ ਹੈ। ਦੋ ਦੰਦ ਹੂੰ।
ਪਿਓਰ ਦੋ ਦੰਦ ਆ ਬਾਈ। ਬੱਚੇ ਨੂੰ ਇਹਨੇ ਜਨਮ ਦਾ ਸੀਮਨ ਦੇ ਸੈਕਸਡ ਲੱਗਿਆ ਹੋਇਆ ਸੀਗਾ, ਪਰ ਦਿੱਤਾ ਮੇਲ ਨੂੰ ਬਾਈ ਜਨਮ ਇਹਨੇ।
ਹੂੰ।
ਤੇ ਕਰਮ ਵਾਲੀ ਥੱਲੇ ਹੁਣ ਬਾਈ ਤੀਸਰੇ ਦਿਨ ਅੱਜ ਚੌਵੀ ਕਿਲੋ ਬੌਲੀ ਜਿਹੜੀ ਇਹਦੇ ਥੱਲੇ ਰੈਡੀ ਆ।
ਤੇ ਮਿਲਕ ਦੇ ਦੂ ਬਾਈ ਤੀਹ ਕਿਲੋ ਤੋਂ ਬਾਹਰ ਬੱਚੀ।
ਠੀਕ ਹੈ।
ਬਹੁਤ ਸੋਹਣੇ ਢਾਂਚੇ ਦੀ ਆ ਬਾਈ, ਵੀ ਜਿੱਦਾਂ ਦੱਸਣ ਦੀ ਜ਼ਰੂਰਤ ਨਹੀਂ, ਆਪਣੇ ਨਾਲੋਂ ਸਾਰੇ ਸਿਆਣੇ ਨੇ। ਬਰੀਡ ਕੁਆਲਿਟੀ ਕਰੈਕਟਰ ਬਹੁਤ ਜ਼ਿਆਦਾ ਚੰਗੇ ਨੇ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹ ਤੋਂ ਨਹੀਂ ਪਤਾ, ਰੇਟ ਬਾਈ ਇਹਦਾ ਬਸ ਲੈਣ ਦੇਣ ਵਾਲਾ ਰੇਟ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਬੱਚੀ ਦਾ।
ਠੀਕ ਹੈ। ਦੋ ਦੰਦ ਦਾ ਦੱਸੋ।
ਬਹੁਤ ਸੋਹਣੇ ਸਟਰਕਚਰ ਦੀ ਆ ਬਾਈ, ਬਹੁਤ ਵਧੀਆ ਫਾਰਮ ਦੀ ਆ, ਡੈਨਮਾਰਕ ਦੇ ਸੀਮਨ ਦੀ ਆ, ਤੇ ਬਾਕੀ ਦੱਸਣ ਦੀ ਕੋਈ ਜ਼ਰੂਰਤ ਹੀ ਨਹੀਂ ਬਾਈ।
ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਫਿਕਸ ਹਵਾਨਾ।
ਅਸਲ ਜਾਨਵਰ ਆ ਬਾਈ ਜਿਹਨੂੰ ਕਹਿੰਦੇ ਹੁੰਦੇ ਨੇ। ਤੇ ਜਦੋਂ ਚੋਤੀ ਬਾਈ ਜਗਜੀਤ ਕੁਛ ਨਹੀਂ ਲੱਭਦਾ ਇਹਦੇ ਨੀਚੇ।
ਠੀਕ ਹੈ।
ਤੀਸਰੇ ਤੀਸਰਾ ਤੀਸਰਾ ਦਿਨ ਆ ਬਾਈ ਅੱਜ ਇਹਨੂੰ।
ਮੋੜ ਲਈ। ਠੀਕ ਹੈ।
ਬਸ ਬੇਟੇ ਬਸ। ਬਾਕੀ ਮੇਨ ਗੱਲ ਹੁੰਦੀ ਆ ਬਾਈ ਬਰੀਡ ਦੀ, ਆਪਣੇ ਕੋਲ ਜਿਹੜੇ ਸੱਜਣ ਆਪਾਂ ਇਹ ਕਹਿੰਦੇ ਜੇ ਦਸ ਲੈਣੀਆਂ ਨੇ ਵੀਰੇ ਅੱਠ ਖਰੀਦ ਲਿਓ ਵੀ, ਪਰ ਜਾਨਵਰ ਵਧੀਆ ਲੈ ਲਿਓ।
ਇਦੋਂ ਅੱਗੇ। ਹੂੰ
ਇਹਦੇ ਥੱਲੇ ਬਾਈ ਵੀਹ ਬਾਈ ਕਿਲੋ ਬੋਲੀ ਤਿਆਰ ਆ, ਛੇਵਾਂ ਸੱਤਵਾਂ ਦਿਨਾਂ ਚ ਸੂਈ ਨੂੰ ਆ।
ਹੂੰ ਠੀਕ ਹੈ।
ਤੇ ਇਹਦਾ ਜਿਹੜਾ ਵਾਜਬ ਰੇਟ ਆ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਬਾਈ।
ਠੀਕ ਹੈ।
ਜਿਹੜਾ ਮੌਕੇ ਤੇ ਪਰ ਮਾਲਕਾਂ ਨੇ ਦੁੱਧ ਦਾ ਇਹ ਦੱਸਿਆਗਾ ਵੀ ਇਹਨੇ ਸਾਡੇ ਕੋਲੇ ਤੀਹ ਕਿਲੋ ਦਿੱਤਾ ਕਿੰਨਾ ਵੀ, ਬਾਕੀ ਜਿਹੜਾ ਆਪਣੇ ਕੋਲੇ ਮੌਜੂਦ ਆਪਾਂ ਉਹ ਦੱਸ ਰਹੇ ਹਾਂ ਇਸ ਟਾਈਮ।
ਹੂੰ ਠੀਕ ਹੈ।
ਹਾਂ, ਬਾਕੀ ਢਾਂਚਾ ਬਹੁਤ ਵੱਡੇ ਢਾਂਚੇ ਦੀ ਆ। ਤੇ ਅੱਗੇ ਇਹ ਵੈੜ ਆ ਗਈ ਬਾਈ, ਇਹਦੇ ਥੱਲੇ ਪੱਚੀ ਕਿਲੋ ਇਸ ਟਾਈਮ ਰੈਡੀ ਆ ਹੁਣ, ਤੇ ਪਿੱਛੇ ਦੇ ਬੱਚੀ ਆ।
ਹੂੰ
ਤੋਰੀ ਪੁੱਤ।
ਠੀਕ ਹੈ। ਇਹਦਾ ਕੀ ਰੇਟ ਹੈ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਸਵਾ ਲੱਖ।
ਠੀਕ ਹੈ। ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਹੈ ਦੋਸਤੋ, ਬੱਚਾ ਇਹਦੇ ਨਾਲ ਵੱਛੀ ਹੈ।
ਹੁਣ ਚਿੱਟੀ ਗਾਂ ਬਾਈ ਉਹਦਾ ਵੀ ਮੰਗਣ ਨੂੰ ਚਾਹੇ ਆਪਾਂ ਉਦਾਂ ਦੀ ਗਾਂ ਦਾ ਡੇਢ ਮੰਗ ਲਓ, ਪਰ ਵਾਜਬ ਰੇਟ ਇੱਕ ਦਸ ਦੀ ਉਹ ਦੇ ਦਾਂਗੇ। ਹੌਲੀ ਹੌਲੀ ਥੋੜਾ ਧੱਕਾ ਕਰਦੀਆਂ ਨੇ। ਇਹਦੇ ਥੱਲੇ ਪੱਚੀ ਬਾਈ ਤਿਆਰ ਆ, ਬੱਤੀ ਕਿਲੋ ਦੁੱਧ ਇਹਦਾ ਬਾਈ ਦਿੱਤਾ ਹੋਇਆਗਾ।
ਬਸ ਮੋੜ ਲਾ। ਠੀਕ ਹੈ, ਮੋੜ ਲਈ ਬਈ, ਲੈ ਚਲ ਬਸ। ਪ੍ਰਦੀਪ ਇੱਧਰ ਲਾਸਟ ਉੱਤੇ ਗਾਂ ਜਿਹੜੀ।
ਇਹਨੇ ਬੱਚੀ ਨੇ ਬਾਈ ਪੈਂਤੀ ਤੋਂ ਛੱਤੀ ਕਿਲੋ ਦੁੱਧ ਦਿੱਤਾ ਪਲੂਣ ਨੇ।
ਹੂੰ
ਬਹੁਤ ਸੋਹਣੇ ਰਿਕਾਰਡ ਦੀ ਆ, ਪੀਡੀਐਫ ਦੇ ਸੀਮਨ ਦੀ ਆ। ਅੱਗੇ ਸਲੋ ਮੈਨ ਆ ਪਤਾ ਨਹੀਂ ਕਿਹੜਾ, ਉਹ ਤੋਂ ਗੱਭਣਾ ਇਹ।
ਕਿੰਨਾ ਚਿਰ ਲੈਂਦੀ ਸੂਣ ਚ?
ਇਹਦੀ ਬੱਚੀ ਦੇ ਬਾਈ ਪੰਦਰਾਂ ਦਿਨ ਬਾਕੀ ਆ। ਤੋਰੀ ਬਾਈ, ਬਰੀਡ ਕੁਆਲਿਟੀ ਬਹੁਤ ਵੱਡੇ ਢਾਂਚੇ ਦੀ ਆ ਬਾਈ।
ਕੀ ਰੇਟ ਰਹੂਗਾ ਇਹਦਾ?
ਇਹ ਬਾਈ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਬੱਚੀ ਆਪਾਂ ਦੇ ਦਾਂਗੇ।
ਇੱਕ ਪਚਾਸੀ।
ਹਾਂ, ਪਰ ਵੀ ਜਾਨਵਰ ਜਾਨਵਰ ਦੀ ਵੀ ਬਾਈ ਕੀਮਤ ਆ ਹਨਾ, ਸਾਰੇ ਸੱਜਣੀ ਸਿਆਣੇ, ਹੁਣ ਆਪਾਂ ਵੀ ਅੱਗੋਂ ਫਾਰਮਾਂ 'ਚ ਹੀ ਪਰਚੇਜ ਕਰਦੇ ਆ।
ਹੂੰ
ਇਹਦੇ ਪੰਦਰਾਂ ਦਿਨ ਪਏ ਨੇ ਤੇ ਬਾਕੀ ਜਿੱਦਣ ਤਿਆਰ ਹੋ ਗਈ ਬੱਚੀ ਕੋਈ ਮੁੱਲ ਹੀ ਨਹੀਂ। ਬਹੁਤ ਵੱਡੇ ਢਾਂਚੇ ਦੀ ਬੱਚੀ ਆ ਬਾਈ। ਚਾਰ ਦੰਦ ਤੋੜਤੀ ਬਈ, ਚੌਕ ਦੇ ਦੰਦ ਤੋੜ ਕੇ ਛੱਗ ਦੇ ਚੱਕਦੀ ਆ।
ਠੀਕ ਹੈ। ਸੂਆ ਦੂਜਾ, ਦੂਜਾ ਸੂਆ ਸੂ
ਬਹੁਤ ਲੰਬੀ ਲੰਜੀ ਆ ਬਾਈ। ਦੂਜਾ ਸੂ ਬਾਈ।
ਦੋਸਤੋ ਪੰਦਰਾਂ ਦਿਨਾਂ ਦੀ ਕੱਚੀ ਆ, ਪਰ ਇੱਥੇ ਇੱਕ ਬੇਨਤੀ ਕਰ ਦੇਣਾ, ਭਾਵੇਂ ਆਪਦਾ ਡਾਕਟਰ ਵੀਰ ਲਿਆ ਕੇ ਚੈੱਕ ਕਰਵਾ ਲਿਓ, ਦਿਨ ਪਸ਼ੂ ਪੰਜ ਚਾਰ ਉੱਪਰ ਨੀਚੇ ਲੈ ਜਾਂਦਾ, ਫਿਰ ਐਵੇਂ ਲਾਂਭੇ ਬਣਦੇ ਆ।
ਆ ਉੱਪਰ ਨੀਚੇ ਕਈ ਵਾਰ ਬਾਈ ਲੈ ਜਾਂਦਾ ਹੁੰਦਾ।
ਇਹਨੂੰ ਤੁਸੀਂ ਬੇਸ਼ੱਕ ਚੈੱਕ ਕਰਾ ਕੇ ਲਿਜਾਇਓ, ਰਕਮ ਲਾਉਣੀ।
ਹਾਂ, ਕਿਉਂਕਿ ਹੁਣ ਆਪਾਂ ਫਾਰਮ ਚੋਂ ਲੈਨੇ ਆ, ਕੋਈ ਅਗਲਾ ਵੀਹ ਦਿਨ ਕਹਿ ਦਿੰਦਾ ਤੇ ਪਰ ਹੁਣ ਆਪਾਂ ਤਾਂ ਬਾਈ ਬਦਲੀ ਹੋਏ। ਹੁਣ ਜਿਹੜੀ ਗਾਂ ਅਸੀਂ ਲੈਨੇ ਆ ਮਹੀਨੇ ਦੀ ਕੱਚੀ, ਅਗਲਾ ਕਹਿੰਦਾ ਵੀਹ ਦਿਨ ਤਾਂ ਚੈੱਕ ਕਰਾ ਕੇ ਲੈਣ ਲੱਗ ਗਏ, ਕਿਉਂਕਿ ਗੱਲ ਮੁੜ ਕੇ ਬਈ ਆਪਦੇ ਤੇ ਆ ਜਾਂਦੀ ਆ।
ਠੀਕ ਹੈ। ਹੂੰ
ਪਹਿਲਾ ਸੂਆ ਬਾਈ।
ਠੀਕ ਹੈ।
ਦੁੱਧ ਵੱਛੀ ਦੀ ਉਮੀਦ ਤਾਂ ਜ਼ਿਆਦਾ ਹੈ, ਪਰ ਤੀਹ ਕਿਲੋ ਤੋਂ ਬਾਹਰ ਦੁੱਧ ਕਰਮ ਵਾਲੀ ਪਾ ਦੂਗੀ। ਤੇ ਰੇਟ ਇਹਦਾ ਹੈਗਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਬਾਈ ਤੋਰੀ।
ਇੱਕ ਪੰਤਾਲੀ ਰੇਟ ਆ ਦੋਸਤੋ।
ਹਾਂ ਬਾਈ, ਬਹੁਤ ਵਧੀਆ ਵੱਛੀ ਹੈ ਬਾਈ, ਫਸਟ ਟਾਈਮਰ, ਤੇ ਅੱਜ ਰਹਿ ਗਏ ਇਹਦੇ ਪੰਦਰਾਂ ਦਿਨ। ਬਸ ਪੁੱਤ ਬਸ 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 ਬਸ, ਅੱਖ ਤੇ ਨਾ ਮਾਰੀ। ਬਹੁਤ ਵਜਨ ਵਜੂਦ ਵਾਲੀ ਵੱਛੀ ਹੈ ਬਾਈ।
ਲਿਆ ਬਾਈ ਵਾਪਸ।
ਥੋੜਾ ਮੀਂਹ ਨੇ ਮੌਸਮ ਖਰਾਬ ਕਰਤਾ ਨਾ ਸਾਰਾ ਸਿਸਟਮ। ਫਿਰ ਪੀ ਲਈ ਪੁੱਤ। ਬਾਰਸ ਨੇ ਅਪਸੈਟ ਜੇ ਕਰਤਾ ਨਾ, ਲਾਈਟ ਨਹੀਂ ਹੈਗੀ ਅੱਜ।
ਅੱਛਾ, ਇਹ ਤੋਂ ਅਗਲੀ ਵੈੜ।
ਇਹ ਵੈੜ ਦਾ ਬਾਈ ਦੁੱਧ ਦਿੱਤਾ ਹੋਇਆ ਪੱਚੀ ਕਿਲੋ, ਦੂਜਾ ਸੂਆ ਸੂਗੀ, ਤੇ ਰੇਟ ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਬਾਈ ਅੱਜ ਵਾਲਾ।
ਹੂੰ
ਬਾਕੀ ਤਿਆਰੀ ਤੂਰੀ ਵਾਲਾ ਦੇਖੋ ਨਾ, ਜਦੋਂ ਜਾਨਵਰ ਹੁੰਦਾ ਵੀ ਉਦੋਂ ਰੇਟ ਹੋਰ ਹੋ ਜਾਂਦਾ, ਕਈ ਵਾਰ ਵੀਰ ਕਹਿੰਦੇ ਨੇ ਉਦੋਂ ਰੇਟ ਹੋਰ ਸੀ।
ਠੀਕ ਹੈ।
ਤੋਰੀ ਬਾਈ, ਦੁੱਧ ਸਤਾਈ ਅਠਾਈ ਕਿਲੋ ਦੁੱਧ ਬਾਈ ਇਹ ਦੇ ਦੂਗੀ, ਤਿਆਰ ਬਹੁਤ ਹੋਊਗੀ ਕਰਮ ਵਾਲੀ। ਜੇ ਤਾਂ ਕਿਸੇ ਦੇ ਬਾਕੀ ਤਾਂ ਕਹਿਣਾ ਕੀ ਹੈ, ਜੇ ਇੱਥੇ ਵੀਡੀਓ 'ਚ ਪਾਵਾਂਗੇ ਨਾੜਾ ਨੂੜਾ ਹੋਰ।
ਹੂੰ
ਬਾਕੀ ਰੇਟ ਵੀ ਜਮਾ ਦਾ ਵਾਜਬ ਹੈ ਬਾਈ,
ਲਿਆ ਵੀਰ। ਸੋ ਦੂਜਾ ਸੂਆ ਦੋਸਤੋ ਸੂਣ ਵਾਲੀ ਹੈ। ਹਵਾਨਾ ਚੰਗਾ ਫਿਕਸ ਜਿਹਾ ਰੱਖੂਗੀ, ਬਾਕੀ ਥਣ ਹੱਥੀ ਚੁਆਈ ਵਾਲੇ।
ਕੁਆਲਿਟੀ ਬਹੁਤ ਆ ਬਾਈ। ਹਲੇ ਪਤਾ ਕੀ ਅੱਜ ਲਾਈਟ ਨਾ ਹੋਣ ਕਰਕੇ ਉਵੇਂ ਜੁਕਰੀ ਖੜੀਆਂ ਵਿਚਾਰੇ, ਤਲਿਆਰੇ ਤਲੂਰੇ ਵੀ ਨਹੀਂ ਬਦਲੇ ਇਹਨਾਂ ਦੇ।
ਹੂੰ
ਤੇ ਬਾਕੀ ਥੱਲੋਂ ਬਾਈ ਬਹੁਤ ਸਪੇਸ ਆਰਡਰ ਦੀ, ਹਲੇ ਤਿਆਰ ਬਹੁਤ ਹੋਊਗੀ।
ਹੂੰ ਇਹਦੇ ਨਾਲ ਜਿਹੜੀ ਵੈੜ ਖੜੀ।
ਇਹ ਵੱਛੀ ਬਾਈ ਦੇਵਾਂਗੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ। ਦੁੱਧ ਮੰਨ ਕੇ ਨੇ ਜੈਨੂਅਨ ਪੈਂਤੀ ਛੱਤੀ ਕਿਲੋ ਦਿੱਤਾ ਹੋਇਆ।
ਹੂੰ
ਇਹਦੇ ਪੰਦਰਾਂ ਦਿਨ ਪਏ ਨੇ, ਪੰਜ ਚਾਰ ਦਿਨ ਉੱਪਰ ਨੀਚੇ ਮੰਨ ਕੇ ਲੈ ਲੈ ਬਾਈ, ਵੀਹ ਦਿਨ ਮੰਨ ਕੇ ਲੈ ਲੈ, ਕਈ ਵਾਰ ਫੇਰ ਹੋ ਜਾਂਦਾ ਹਨਾ।
ਹੂੰ ਰੇਟ ਕੀ ਰਹਿਣਾ ਇਹਦਾ?
ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਬਾਈ।
ਠੀਕ ਹੈ।
ਮੁੜ ਲਓ ਜੀ।
ਲਾਸਟ ਤੇ ਜਿਹੜੀ ਪ੍ਰਦੀਪ ਇੱਧਰ ਵੱਛੀ।
ਚਾਰ ਦੰਦ ਵੱਛੀ ਆ ਬਾਈ, ਦੂਜਾ ਸੂਆ ਸੂਗੀ, ਤੇ ਨਸਲ ਬਰੀਡ ਬਹੁਤ ਆ।
ਹੂੰ
ਦੁੱਧ ਅਠਾਈ ਕਿਲੋ ਬਾਈ ਇਹਨੇ ਜੈਨੂਅਨ ਦਿੱਤਾ ਹੋਇਆਗਾ। ਨਸਲ ਤਾਂ ਵੀ ਇੰਨੀ ਕਾ ਬਹੁਤ ਵਧੀਆ, ਦੇਖ ਬਰੀਕ ਜਮਾਂ ਬਰੀਕ ਚਮੜੀ ਦੀ ਆ ਖੁੱਲੀ, ਜਾਂ ਜਿਵੇਂ ਆਪਾਂ ਦੋ ਨੰਬਰ ਵੱਛੀ ਦਿਖਾਈ ਆ ਸੂਈ ਹੋਈ ਬਾਈ, ਉਹਦੇ ਨਾਲ ਦੇ ਜਮਾਂ।
ਹੂੰ ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਵਾਜਬ ਹੀ ਰੱਖਾਂਗੇ, ਵੀ ਮੈਂ ਨਹੀਂ ਹੈਗਾ ਵੀ ਘਟਾਉਣ ਵਧਾਉਣ ਵਾਲਾ ਨਹੀਂ ਕਰਦੇ।
ਹੂੰ
ਇੱਕ ਲੱਖ ਤੇ ਸਤਾਰਾਂ ਹਜ਼ਾਰ ਦੀ ਵੱਛੀ ਆਪਾਂ ਦੇ ਦਾਂਗੇ।
ਦਿਨ ਕਿੰਨੇ ਦੱਸਿਆ ਲੈ ਜੂ?
ਦਿਨ ਬਾਈ ਹਫਤਾ ਇਹਦਾ ਪਿਆ, ਦੁੱਧ ਤੀਹ ਕਿਲੋ ਆਰਾਮ ਨਾਲ ਨਾਰਮਲ ਪਾਈ ਜਾਊਗੀ। ਚਾਰ ਦੰਦ ਆ, ਸਟਰਕਚਰ ਬੜਾ ਵਧੀਆ, ਨਸਲ ਬਰੀਡ ਕੁਆਲਿਟੀ।
ਕਮਾਲ ਦੀ। ਹੂੰ ਸੋ ਇਹ ਦੱਸੋ ਗਾਵਾਂ ਦਸ ਨਾਗ ਸੀਗੇ। ਮੱਝਾਂ ਬਾਰੇ ਤੁਹਾਨੂੰ ਦੱਸ ਹੀ ਦਿੱਤਾ ਸੀ, ਬੂਰੀ ਦੀ ਸ਼ਾਰਟ ਵੀਡੀਓ ਚਲਾ ਦਿਆਂਗੇ ਤੇ ਬਾਕੀ ਮੱਝਾਂ ਆ ਕੇ ਦੇਖ ਲਓ, ਜਿਹੜਾ ਵੀਰ ਖਰੀਦਣਾ ਚਾਹੁੰਦਾ ਮੱਝਾਂ ਹੈਗੀਆਂ।
ਬੈੜਾ ਪੰਜ ਸੱਤ ਆਉਣ ਵਾਲੀਆਂ ਨੇ, ਉਹ ਤਾਂ ਹੁਣ ਹੁੰਦੀ ਹੈ ਰੂਟੀਨ ਚ ਮੰਨ ਲਓ, ਜਦੋਂ ਵੀ ਮਰਜ਼ੀ ਆ ਜੇ ਵੀਰ।
ਸੋ ਕੁਛ ਪੰਜ ਸੱਤ ਵੈੜਾਂ ਹੋਰ ਬਾਈ ਕਹਿੰਦਾ ਪਹੁੰਚ ਜਾਣ। ਠੀਕ ਹੈ ਬਾਈ, ਧੰਨਵਾਦ।